ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੁਰਲੈਬ ਸਿੰਘ, ਤੁਸੀਂ ਦੇਖ ਰਹੇ ਹੋ YouTube channel ਮਸਲਾ ਪੰਜਾਬ ਦਾ। ਅੱਜ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ ਪੰਜਾਬ ਵਿੱਚ ਬਹੁਤ ਤੇਜ਼ੀ ਨਾਲ ਵਾਇਰਲ ਹੋਣ ਵਾਲੀ ਆਡੀਓ, ਜਿਸ ਵਿੱਚ ਪੰਜਾਬ ਪੁਲਿਸ ਤੇ UP police ਨੂੰ ਦਿੱਤੀ ਧਮਕੀ।
ਬਹੁਤ ਚਿਰਾਂ ਬਾਅਦ ਪੰਜਾਬ ਪੁਲਿਸ ਜਾਂ ਇੰਡੀਅਨ ਏਜੰਸੀਜ਼ ਨੇ ਜਿਵੇਂ ਸਾਡੇ ਤਿੰਨ ਬੱਚਿਆਂ ਨੂੰ ਸ਼ਹੀਦ ਕੀਤਾ, ਔਰ ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਹਨਾਂ ਨੇ ਫੜ ਕੇ ਉਹਨਾਂ ਨੂੰ ਸ਼ਹੀਦ ਕੀਤਾ ਹੈ, ਪਰ ਅਸੀਂ ਇਹਨਾਂ ਨੇ ਬਾਜੀ ਜੋ ਚਾੜ੍ਹ ਦਿੱਤੀ ਹੈ, ਉਹ ਤਾਂ ਜ਼ਰੂਰ ਮੋੜਾਂਗੇ ਅਸੀਂ। ਉਹ ਚਾਹੇ ਯੂਪੀ ਪੁਲਿਸ ਹੈਗੀ ਹੈ, ਚਾਹੇ ਪੰਜਾਬ ਪੁਲਿਸ ਹੈਗੀ ਹੈ। ਅਸੀਂ ਪੰਜਾਬ ਪੁਲਿਸ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਹਨਾਂ ਦੀ FIR ਦੱਸੋ ਸਾਡੇ ਕਿ ਇਹਨਾਂ ਤੇ ਕੇਸ ਕੀ ਸੀ, ਕੀ ਕੇਸ ਸੀ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਉਹ ਗ੍ਰਨੇਡ ਸੁੱਟ ਕੇ ਨੱਸੇ ਆ? ਤੇ ਜੇ ਉਹਨਾਂ ਕੋਲ 47 ਹੈਗੀਆਂ ਸੀ ਤਾਂ ਉਹਨਾਂ ਨੂੰ ਨੱਸਣ ਦੀ ਕਿਹੜੀ ਜ਼ਰੂਰਤ ਸੀ? ਇੱਕ ਸਾਜ਼ਿਸ਼ ਤਹਿਤ ਦੋਵਾਂ ਨੇ ਰਲ ਮਿਲ ਕੇ ਏਜੰਸੀਆਂ ਨੇ ਤੇ ਉਹਨਾਂ ਨੂੰ ਜਾ ਕੇ ਯੂਪੀ ਦੇ ਵਿੱਚ ਸ਼ਹੀਦ ਕੀਤਾ, ਜਿਹਦੇ ਵਿੱਚ ਪੰਜਾਬ ਪੁਲਿਸ ਵੀ ਸ਼ਾਮਲ ਹੈਗੀ ਹੈ। ਇਹਨਾਂ ਨੂੰ ਇਸ ਦਾ ਖਮਿਆਜਾ ਭੁਗਤਣਾ ਪੈਣਾ। ਅਸੀਂ ਉਸ ਯੋਗੀ ਨੂੰ ਵੀ ਦੱਸ ਦਿੰਦੇ ਆ, ਤੇਰੇ ਉੱਥੇ ਦੇ ਗੁੰਡੇ ਨਹੀਂ ਹੈਗੇ ਕਟਿਆਲੇ, ਜਿਨ੍ਹਾਂ ਨੂੰ ਤੁਸੀਂ ਗੋਲੀਆਂ ਮਾਰ ਕੇ ਲੱਤਾਂ 'ਚ ਤੇ ਦੱਸ ਦਿੰਦੇ ਹੋ।